ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪਾਲ ਸਿੰਘ। ਪਿਛਲੇ ਹਫ਼ਤੇ ਤੁਸੀਂ ਸਾਰਿਆਂ ਨੇ ਮੇਰੀ ਵੀਡੀਓ ਦੇਖੀ ਹੋਣੀ, ਮਾਤਾ ਜਿਹੜੀ ਮੈਨੂੰ ਰੋਟੀ ਖਿਲਾ ਰਹੀ ਹੈ। ਇਹ ਵੀਡੀਓ ਪਹਿਲਾਂ ਵੀ ਵੈਸੇ ਮੈਂ ਆਪਣੇ ਫੇਸਬੁੱਕ ਪੇਜ 'ਤੇ, ਆਪਣੇ YouTube page 'ਤੇ ਅਕਸਰ ਹੀ ਆਪਣੀਆਂ ਮੇਰੀਆਂ ਜਿਹੜੀਆਂ ਮੇਰੀ ਵਾਈਫ ਨਾਲ ਜਿਹੜਾ ਸੰਘਰਸ਼ ਹੈ ਮੇਰਾ ਰੋਜ਼ਾਨਾ ਦਾ, ਜਾਂ ਸਾਡੇ ਹੋਸਪਿਟਲ ਦੀ ਵੀਡੀਓ ਮੈਂ ਆਮ ਆਮ ਮੈਂ ਉਸ ਪੇਜ 'ਤੇ ਪਾਉਂਦਾ ਹੁੰਦਾ। ਇਹ ਵੀਡੀਓ ਸਾਡੇ ਗੱਲਾਂ ਕਰਦੇ ਕਰਦੇ ਮੇਰੀ ਮੈਨੂੰ ਮੇਰੀ ਮਾਤਾ ਨਾਲ ਉਸ ਦਿਨ ਮੈਨੂੰ ਆਪਣੇ ਦਿਨ ਪੁਰਾਣੇ ਚੇਤਾ ਆ ਗਏ। ਪੁਰਾਣੇ ਦਿਨ ਜਦੋਂ ਮੈਂ ਠੀਕ ਸੀ ਇਹਨਾਂ ਸਮੇਂ 'ਚ ਜਦੋਂ, ਕਿਉਂਕਿ ਹੁਣ ਜਿਵੇਂ ਕਣਕ ਦਾ ਸੀਜ਼ਨ ਚੱਲ ਰਿਹਾ ਹੈ, ਖੇਤਾਂ 'ਚ ਕੰਮ ਕਾਰ ਨੱਠੇ ਭੱਜੇ ਫਿਰਦੇ ਨੌਜਵਾਨ, ਘਰ ਦੇ ਮੈਂਬਰ, ਇਵੇਂ ਮੈਂ ਵੀ ਖੇਤਾਂ 'ਚ ਆਪਣੀ ਜ਼ਿੰਮੇਵਾਰੀ ਘਰ ਦੀ ਚੱਕਦਾ ਫਿਰਦਾ ਸੀ। ਹੁਣ ਮੈਂ ਧਰਤੀ 'ਤੇ ਪੈਰ ਚੱਕ ਕੇ ਵੀ ਤੁਰ ਨਹੀਂ ਸਕਦਾ, ਇੰਨੇ ਮਾੜੇ ਹਾਲਾਤ ਹੋ ਗਏ। ਸੋ ਇਹ ਵੀਡੀਓ ਕਾਫੀ ਵਾਇਰਲ ਚੱਲੀ। ਇਹ ਵੀਡੀਓ 'ਚ ਚੱਲਦੇ ਚੱਲਦੇ ਇੱਕ ਵੀਰ ਜਸਵਿੰਦਰ ਸਿੰਘ ਰੋਲੀ, ਜਿਨ੍ਹਾਂ ਨੇ ਕਮੈਂਟ ਕੀਤਾ, ਇੱਕ ਨਵਾਂ ਉਪਰਾਲਾ ਕੀਤਾ ਮੇਰੀ ਮਦਦ ਲਈ ਵੀ ਸਾਰੇ ਜਿਹੜੇ ਜਿੰਨੇ Punjabi ਵੀਰ ਹੈ, ਜਿਹੜੇ ਇਹ ਵੀਡੀਓ ਦੇਖਣਗੇ, ਉਹ ਵੀਡੀਓ ਦੇਖ ਕੇ ਇਸ ਵੀਰ ਦੀ ਮਦਦ ਨੂੰ ਸੌ, ਪੰਜ ਸੌ, ਦੋ ਸੌ ਜਾਂ ਹਜ਼ਾਰ ਰੁਪਏ ਜਿੰਨੇ ਵੀ ਤੁਹਾਡੀ ਸ਼ਰਧਾ ਹੈ ਇਸ ਵੀਰ ਦੀ ਮਦਦ ਕਰਨ ਲਈ, ਉਹ ਜ਼ਰੂਰ ਕਰਿਓ। ਉਸ ਵੀਰ ਦਾ ਬਹੁਤ ਬਹੁਤ ਧੰਨਵਾਦ। ਐਸ ਪੀ ਸਿੰਘ ਸੈਦਪੁਰ ਤੋਂ ਅਤੇ ਗੁਰੀ ਘਰਾਗਣਾ ਵੀਰ, ਉਹਨਾਂ ਦੇ ਸਹਿਯੋਗ ਨਾਲ ਵੀ ਜਿਹੜੀ ਵੀਡੀਓ ਉਹਨੇ ਅੱਗੇ ਸਾਂਝੀ ਕਰਨ ਦਾ ਮੈਨੂੰ ਸਹਿਯੋਗ ਦਿੱਤਾ, ਜਿਹਦੇ ਨਾਲ ਜਿਹੜੀ ਵੀਡੀਓ ਕਾਫੀ ਵਾਇਰਲ ਹੋਈ। ਲਗਭਗ ਤਿੰਨ ਲੱਖ ਦੇ ਕਰੀਬ Punjabi ਵੀਰਾਂ ਨੇ ਇਹ ਵੀਡੀਓ ਦੇਖੀ, ਜਿਹਦੇ ਨਾਲ ਮੈਨੂੰ ਲਗਭਗ ਪੰਜਾਹ ਤੋਂ ਸੱਠ ਹਜ਼ਾਰ ਦੀ ਜਿਹੜੀ ਮੈਨੂੰ ਮਦਦ ਹੋਈ। ਅੱਜ ਜਿਹੜਾ ਵੀਡੀਓ ਬਣਾਉਣ ਦਾ ਮਕਸਦ ਹੈ ਮੇਰਾ, ਉਹ ਤੁਹਾਨੂੰ ਸਾਰਿਆਂ ਨੂੰ ਧੰਨਵਾਦ ਦਿਲੋਂ ਉਹ ਕਰਨ ਦਾ ਮੈਂ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਸੀ। ਬਾਕੀ ਸਾਰੇ ਵੀਰ, ਭੈਣਾਂ, ਬਜ਼ੁਰਗਾਂ ਜਿਨ੍ਹਾਂ ਨੇ ਫੋਨ ਕਰਕੇ ਵੀ, ਲਾਈਕ, ਕਮੈਂਟ, ਸ਼ੇਅਰ ਕਰਕੇ ਵੀ ਵੀਡੀਓ ਨੂੰ ਅੱਗੇ ਪਹੁੰਚਾਉਣ ਦਾ ਜਿਹੜਾ ਸਹਿਯੋਗ ਦਿੱਤਾ ਮੈਨੂੰ, ਉਹਨਾਂ ਦਾ ਵੀਰਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦਿਲੋਂ। ਬਾਕੀ ਵੀਰ ਜਿਨ੍ਹਾਂ ਨੇ ਇਹ ਆਪਣੇ ਨੇਕ ਕਮਾਈ ਚੋਂ ਦਸਵੰਧ ਕੱਢਿਆ ਮੇਰੀ ਮਦਦ ਕਰਨ ਲਈ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਦਿਲ ਦੀਆਂ ਗਹਿਰਾਈਆਂ ਤੋਂ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ੇ ਅਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਖੁਸ਼ ਰੱਖੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਐਵੇਂ ਹੀ ਜਿਵੇਂ ਤੁਸੀਂ ਇਸ ਵੀਡੀਓ ਨੂੰ ਸਹਿਯੋਗ ਦਿੱਤਾ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਨ ਦਾ, ਲਾਈਕ, ਕਮੈਂਟ ਕਰਨ ਦਾ, ਐਵੇਂ ਹੀ ਤੁਸੀਂ ਸਹਿਯੋਗ ਮੈਨੂੰ ਦਿਓ। ਆਉਣ ਵਾਲੀਆਂ ਜਿਹੜੀਆਂ ਅਗਲੀਆਂ ਵੀਡੀਓ ਮੈਂ ਪਾਊਂਗਾ, ਤੁਹਾਡੇ ਕੀਮਤੀ ਸਮਾਂ ਕੱਢ ਕੇ ਵੀਡੀਓਜ਼ ਮੇਰੀਆਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਤਾਂ ਕਿ ਮੈਨੂੰ ਹੌਸਲਾ ਮਿਲੇ ਆਪਣੀ ਜ਼ਿੰਦਗੀ ਅੱਗੇ ਜਿਹੜਾ ਮੇਰਾ ਸਰਵਾਈਵ ਹੈ, ਆਪਣੇ ਆਪ ਨੂੰ ਪੂਰਾ ਆਤਮ ਨਿਰਭਰ ਕਰਨਾ। ਸਾਨੂੰ ਜਿਹੜਾ ਮੇਰਾ ਹੌਸਲਾ ਐਵੇਂ ਬਰਕਰਾਰ ਰਹੇ, ਆਉਣ ਵਾਲੇ ਸਮੇਂ 'ਚ ਮੈਂ ਆਪਣੇ ਜਿਹੜੇ ਪੈਰਾਂ 'ਤੇ ਖੜ੍ਹ ਸਕਾਂ।